ਅੰਕਲ ਜੀ, ਦੱਸ ਦਿਓ ਕੀ ਨਾਂ ਹੈ ਤੁਹਾਡਾ ਤੇ ਕਿਹੜਾ ਪਿੰਡ ਜੇ, ਤੇ ਇਹ ਜਿਹੜਾ ਨੁਕਸਾਨ ਹੋਇਆ ਕਿਸ ਤਰ੍ਹਾਂ ਹੋਇਆ ਤੁਹਾਡਾ?
ਇਹ ਮੇਰਾ ਨਾਂ ਜੇ ਸੁਰਿੰਦਰਜੀਤ ਸਿੰਘ ਬਾਜਵਾ, ਪਿੰਡ ਤਤਲੇ। ਇਹ ਨੁਕਸਾਨ ਤੇ ਭਾਜੀ ਬਰਸਾਤਾਂ ਨੇ ਇੰਨਾ ਕੁ ਕਰਤਾ, ਅਸੀਂ ਤੇ ਮਹਾ ਡੰਗਰ ਕੱਢੇ ਥੱਲਿਓਂ, ਨਹੀਂ ਤੇ ਡੰਗਰ ਹੀ ਥੱਲੇ ਆਏ ਨੇ ਸੀ। ਅਸੀਂ ਆਪ ਦੌੜ ਕੇ ਬਚੇ ਆ। ਜਦੋਂ ਕੰਧ ਬਹਿਣ ਲੱਗੀ ਆ, ਵੇਖੀ ਆ ਤੇ ਉਹ ਬਰਾਂਡਾ ਹੀ ਸਾਰਾ ਥੱਲੇ ਆ ਗਿਆ। ਸ਼ੈੱਡ ਐਡਾ ਤਗੜਾ ਸ਼ੈੱਡ ਡੰਗਰਾਂ ਵਾਸਤੇ ਬਣਿਆ ਦਾ ਸੀ, ਸੌ ਫੁੱਟ ਲੰਮਾ, ਵੀਹ ਫੁੱਟ ਚੌੜਾ। ਅੱਜ ਦੇ ਜ਼ਮਾਨੇ 'ਚ ਐਡਾ ਸ਼ੈੱਡ ਪਾਉਣਾ ਹੋਵੇ ਤੇ ਪੰਦਰਾਂ ਵੀਹ ਲੱਖ ਰੁਪਈਆ ਲੱਗ ਜੇ। ਪੰਦਰਾਂ ਪੰਦਰਾਂ ਟਰਾਲੀਆਂ ਦੇ ਅਸੀਂ ਤੂੜੀ ਪਾਈ ਦੀ ਸੀ ਥੱਲੇ, ਤੂੜੀ ਖਰਾਬ ਹੋ ਗਈ ਸਾਰੀ।
ਜੋ ਤੁਸੀਂ
ਪ੍ਰਸ਼ਾਸਨ ਤੋਂ ਇਹੋ ਹੀ ਕੰਮ ਕ- ਮੰਗ ਕਰਨੇ ਆ ਵੀ ਇਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੁਛ ਨਾ ਕੁਛ, ਜਿਹੜਾ ਅਸੀਂ ਦੁਬਾਰਾ ਡੰਗਰਾਂ ਦਾ ਸ਼ੈੱਡ ਬਣਾ ਕੇ ਤੇ ਆਪਣਾ ਕੰਮ ਚਲਾਈਏ। ਕੁਛ ਨਹੀਂ, ਕਿੱਲਾ ਡੇਢ ਕਿੱਲਾ ਪੈਲੀ ਆ ਤੇ ਮਹਾ ਗੁਜ਼ਾਰਾ ਹੀ ਹੁੰਦਾ, ਗੁਜ਼ਾਰਾ ਵੀ ਨਹੀਂ ਹੁੰਦਾ। ਕਿੱਲੇ ਡੇਢ ਕਿੱਲੇ ਚੋਂ ਕੀ ਹੋ ਜਾਣਾ?
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਤਕਰੀਬਨ?
ਨੁਕਸਾਨ ਜੀ ਤੁਹਾਡੇ ਸਾਹਮਣੇ ਹੀ ਆ, ਚੌਦਾਂ ਪੰਦਰਾਂ ਲੱਖ ਦੇ ਨੁਕਸਾਨ ਹੋਇਆ। ਤੂੜੀ ਨੁਕਸਾਨੀ ਗਈ, ਟੋਕਾ ਨੁਕਸਾਨਿਆ ਗਿਆ, ਟੋਕਾ ਟੁੱਟ ਗਿਆ।
ਮੈਂ ਸਰਦੂਲ ਸਿੰਘ, ਅਮ, ਪਿੰਡ ਤਤਲੇ। ਹਵੇਲੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਹੁਣ ਵੇਖੋ ਲੈਂਟਰ ਨੁਕਸਾਨ ਕਿੰਨਾ ਕਾ। ਇਹ ਲੈਂਟਰ ਪਾਉਣਾ ਹੋਵੇ ਤੇ ਕਿੰਨੇ ਕੁ ਬੰਦਾ ਮਾੜਾ ਤੇ ਪਾ ਹੀ ਨਹੀਂ ਸਕਦਾ, ਤੇ ਜੇ ਕਿਸੇ ਨੇ ਪਵਾ ਲਿਆ ਹੋਇਆ ਤੇ ਹੁਣ ਪਾਣੀ ਨੇ ਸੁੱਟ ਦਿੱਤਾ। ਇਸ ਕਰਕੇ ਇਹਦੀ ਮਦਦ ਹੋਣੀ ਚਾਹੀਦੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਾਜ਼ਨ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ?
ਨਾਲ ਵੇਖ ਲਓ ਹੁਣ ਕਿੱਡਾ ਵੱਡਾ ਬਰਾਂਡਾ ਹੈ।
ਪੰਦਰਾਂ ਕੁ ਲੱਖ ਦਾ ਨੁਕਸਾਨ ਹੈ ਜੀ।
ਪੰਦਰਾਂ, ਹਾਂ।
ਆ ਪੌੜੀਆਂ ਪਾੜੀਆਂ ਸਭ ਕੁਝ ਚੜਿਆ ਦਾ ਸੀਗਾ।
ਬਸ ਪੌੜੀਆਂ ਪਾੜੀਆਂ ਸਭ ਟੁੱਟ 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 ਗਈਆਂ।
ਟੋਕਾ ਟਾਕਾ ਸਭ ਟੁੱਟ ਟੱਟ ਗਿਆ ਇਹਨਾਂ ਦਾ।